ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀਆਂ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵਾਂਗੇ। ਹਾਂਜੀ, ਅੱਜ ਨਾ ਆਪਾਂ ਨੇ ਨਾ ਇਹ ਲੱਖੜੀਆਂ ਦਾ ਬਲੌਗ ਪਿਆ ਸੀ ਆਪਣੇ ਕੋਲ। ਕੱਲ੍ਹ ਆਪਣੇ ਕੋਲ ਟਾਈਮ ਨਹੀਂ ਲੱਗਿਆ ਹੈਗਾ ਪਾਉਣ ਦਾ ਬਲੌਗ। ਮੈਂ ਕਿਹਾ ਚਲੋ ਆਪਾਂ ਅੱਜ ਪਾਉਣੇ ਆ ਬਲੌਗ। ਆਪਾਂ ਆਪਣੇ ਪੇਕੇ ਗਏ ਵੇ ਸੀ। ਮੈਂ ਇੱਧਰ ਆਪਣੇ ਬ੍ਰਦਰ ਦੇ ਆਪਣੇ ਦੇ ਲੱਖੜੀ ਬੰਨ੍ਹ ਰਹੀ ਸੀ। ਮੈਂ ਕਿਹਾ ਵੀ ਚੱਲ ਆਪਾਂ ਲੱਖੜੀ ਬੰਨ੍ਹ ਦੇਣੇ ਅੱਜ। ਮੈਂ ਲੱਖੜੀ ਲੱਗੀ ਵੀ ਤੀ ਬੰਨ੍ਹਣ। ਬਹੁਤ ਮਤਲਬ ਨਾ ਇਹਨਾਂ ਨੇ ਬਹੁਤ ਕਿਹਾ ਵੀ ਚੱਲ ਆ ਜਾ ਭੈਣੇ, ਹੈ ਨਾ। ਚਲੋ ਹੁੰਦਾ ਹੈ ਨਾ, ਇਹ ਸਾਲ ਬਾਅਦ ਤਿਉਹਾਰ ਆਉਂਦਾ ਹੈ ਨਾ। ਚਲੋ ਸਾਰੀਆਂ ਭੈਣਾਂ ਇਹ ਉਡੀਕਦੀਆਂ ਨੇ, ਬਹੁਤ ਬੜਾ ਤਿਉਹਾਰ ਹੁੰਦਾ ਹੈ ਨਾ। ਭੈਣ ਭਰਾ ਹੁੰਦੇ ਨੇ ਸਾਰਿਆਂ ਦੇ, ਚਲੋ ਜ਼ਰੂਰੀ ਹੈ ਇਹ ਤਿਉਹਾਰ, ਲੱਖੜੀਆਂ ਬੰਨ੍ਹਣੀਆਂ ਵੀ, ਹੈ ਨਾ। ਤਾਂ ਕਰਕੇ ਆਪਾਂ ਨੇ ਅੱਜ ਲੱਖੜੀਆਂ। ਹਾਂਜੀ, ਆਪਾਂ ਇੱਧਰ ਹੁਣ ਆਪਾਂ ਨਾ ਆਪਣੇ ਭਤੀਜੇ ਦੇ ਵੀ ਲੱਖੜੀ ਬੰਨ੍ਹਣ ਲੱਗ ਗਏ ਤੀ। ਮੈਂ ਚੱਲ ਮੈਂ ਆਪਣੇ ਭਤੀਜੇ ਦੇ ਵੀ ਲੱਖੜੀ ਬੰਨ੍ਹ ਦੇਣੀ ਆ। ਚਲੋ ਇਹ ਟਾਈਮ ਹੁੰਦਾ, ਬਹੁਤ ਬੜਾ ਤਿਉਹਾਰ ਹੁੰਦਾ ਇਹ ਭੈਣਾਂ ਵਾਸਤੇ ਔਰ ਭੈਣਾਂ ਔਰ ਭਰਾਵਾਂ ਵਾਸਤੇ। ਭਰਾ ਵੀ ਆਸ ਕਰਦੇ ਨੇ, ਹੈ ਨਾ, ਵੀ ਸਾਡੀਆਂ ਭੈਣਾਂ ਆਉਣਗੀਆਂ, ਸਾਡੇ ਲੱਖੜੀ ਬੰਨ੍ਹਣਗੀਆਂ ਨਾ। ਇਹ ਬਹੁਤ ਵਧੀਆ ਹੁੰਦਾ, ਜਿਨ੍ਹਾਂ ਦੇ ਘਰਾਂ ਭੈਣਾਂ ਹੁੰਦੀਆਂ ਨੇ, ਉਹ ਕਰਮ ਵਾਲੇ ਹੁੰਦੇ ਨੇ। ਕਿਉਂ ਵੀਰ ਵੀ ਦੇਖਦੇ ਨੇ ਵੀ ਹਾਂ, ਆਉਣਗੀਆਂ ਭੈਣਾਂ ਤਾਂ ਮੇਰੇ ਲੱਖੜੀ ਬੰਨ੍ਹਣਗੀਆਂ। ਸਾਨੂੰ ਵੀ ਬਹੁਤ ਚਾਅ ਹੁੰਦਾ ਵੀ ਆਪਾਂ ਆਪਣੇ ਭੈਣਾਂ ਆਪਣੇ ਭਾਈਆਂ ਦੇ ਨਾ ਲੱਖੜੀ ਬੰਨ੍ਹਣ। ਇੱਥੇ ਮੈਂ ਮਿਲਣ ਲੱਗ ਗਈ, ਚੱਲ ਬਹੁਤ ਹੱਸੇ, ਇੱਥੇ ਉਰੇ ਹੱਸਣ ਲੱਗ ਗਏ। ਚਲੋ ਇਹ ਉਡੀਕ ਹੁੰਦੀ ਓ ਆ, ਹੈ ਨਾ। ਮੰਮੀ ਬਹੁਤ ਜ਼ਿਆਦਾ ਯਾਦ ਆਉਂਦੀ ਸੀ। ਚਲੋ ਹੈ ਨਾ ਵੀ ਤਿੱਥ ਤਿਉਹਾਰ 'ਤੇ ਚੱਲ ਮਾਂ ਬਾਪ ਆਪਣਾ ਤਿਉਹਾਰ ਯਾਦ ਆਉਂਦਾ ਹੁੰਦਾ ਫੇਰ ਵੀ। ਚਲੋ ਵੈਸੇ ਹੈ ਨਾ ਇਹ ਜ਼ਰੂਰੀ ਹੁੰਦੇ ਨੇ ਇਹ, ਮਤਲਬ ਐਂ ਹੁੰਦਾ ਹੁੰਦਾ ਵੀ ਆਪਣੇ ਮਾਂ ਬਾਪ ਸਦਾ ਹੀ ਬੈਠੇ ਰਹਿਣ। ਚਲੋ ਆਪਾਂ ਨੂੰ ਨਹੀਂ ਪਿਆਰ ਮਿਲਿਆ ਹੈਗਾ ਮਾਂ ਦਾ, ਚਲੋ ਆਪਾਂ ਜਿੱਥੇ ਰਹੇ ਹਾਂ ਆਪਣੇ ਮਾਮਾ ਮਾਮੀਆਂ ਕੋਲ, ਉਹਨਾਂ ਨੇ ਬੜਾ ਪਿਆਰ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ ਉਹਨਾਂ ਨੇ, ਬਹੁਤ ਮਤਲਬ ਕਦੇ ਮਹਿਸੂਸ ਨਹੀਂ ਤੀ ਕਰਿਆ ਤੀ ਕਦੇ ਵੀ ਮਾਂ ਨਹੀਂ ਹੈਗੀ। ਹੁਣ ਵੀ ਸਿਰ 'ਤੇ ਹੱਥ ਰੱਖਦਾ, ਕਦੇ ਨਹੀਂ ਹੈਗਾ ਵੀ ਮਾਮਾ ਜੀ ਦੇ ਮੁੰਡੇ ਨੇ, ਚਲੋ ਮਾਮਾ ਜੀ ਦੀ ਡੈਥ ਹੋ ਗਈ ਸੀ, ਹੁਣ ਮਾਮਾ ਜੀ ਦਾ ਮੁੰਡਾ ਬਥੇਰਾ ਕਰਦਾ, ਬਹੁਤ ਜ਼ਿਆਦਾ ਪਿਆਰ ਕਰਦਾ, ਬਹੁਤ ਮਾਣ ਆਦਰ ਕਰਦਾ ਉਹ ਵੀ, ਹੈ ਨਾ। ਚਲੋ ਇਹੀ ਹੁੰਦਾ ਨਾ ਭੈਣ ਭਰਾ ਦਾ, ਹੈ ਨਾ। ਕਦੇ ਨਹੀਂ ਤੀ ਉਹਨਾਂ ਨੇ ਕਦੇ ਐਂ ਕਦੇ ਮੱਥੇ ਵੱਟ ਪਾਈ ਤੀ ਕਦੇ ਵੀ, ਹੁਣ ਵੀ ਨਹੀਂ ਕਦੇ ਮੱਥੇ ਵੱਟ ਪਾਈ ਹੈਗੀ।
ਅਸੀਂ ਕਹਿ ਦਿੰਦੇ ਵੀ ਚਲੋ ਨਾ, ਚਲੋ ਸਾਡੇ ਕਰਮਾਂ 'ਚ ਮਾਂ ਦਾ ਪਿਆਰ ਨਹੀਂ ਸੀ ਹੈਗਾ, ਮਿਲਿਆ ਨਹੀਂ ਹੈਗਾ। ਛੋਟੇ ਛੋਟੇ ਹੁੰਦੇ ਸੀ ਜਦੋਂ, ਜੱਦੀ ਮਾਂ ਗੁਜ਼ਰ ਗਈ ਸੀ। ਚਲੋ ਮਾਮਾ ਮਾਮੀ ਕੋਲ ਰਹੇ ਹਾਂ, ਬਹੁਤ ਪਿਆਰ ਮਿਲਿਆ, ਬਹੁਤ ਮਾਣ ਆਦਰ ਮਿਲਿਆ, ਸਤਿਕਾਰ ਮਿਲਿਆ। ਬਹੁਤ ਕਰਦੇ ਨੇ, ਬਹੁਤ ਹੁਣ ਵੀ ਬਹੁਤ ਮਾਣ ਆਦਰ ਕਰਦੇ ਨੇ। ਹਾਂਜੀ, ਆਪਾਂ ਇਮੋਸ਼ਨਲ ਹੋ ਗਏ ਸੀ ਉਹਦੇ ਕਰਕੇ। ਆਪਾਂ ਨਾ ਫਿਰ ਆਦੀ ਦੂਏ ਦਿਨ ਦੀ ਵੀਡੀਓ ਪਾਈ ਆ। ਆਪਾਂ ਹੁਣ ਇੱਧਰ ਡੰਗਰਾਂ ਕੰਨੀ ਆ ਗਏ ਤੀ, ਮੈਂ ਇੱਧਰ ਪਸ਼ੂਆਂ ਕੰਨੀ ਆ ਗਈ ਤੀ। ਸੌਰੀ ਜੀ, ਮੈਂ ਡੰਗਰ ਕਹੇ ਤੇ, ਪਸ਼ੂਆਂ ਕੰਨੀ ਆ ਗਈ ਸੀ ਮੈਂ ਸ਼ਾਮ ਨੂੰ। ਮੈਂ ਕਿਹਾ ਵੀ ਚੱਲ ਆਪਾਂ ਧਾਰਾਂ ਚੋ ਲੈਣੇ ਆ। ਚਲੋ ਜਦ ਬੰਦੇ ਦਾ ਨਾ ਮੂਡ ਖਰਾਬ ਹੁੰਦਾ, ਫਿਰ ਆਪਣੀ ਮਾਂ ਨੂੰ ਯਾਦ ਕਰਕੇ ਫਿਰ ਕਈ ਵਾਰੀ ਐਂ ਹੁੰਦਾ ਹੁੰਦਾ ਵੀ ਬਲੌਗ ਕਾਹਨੂੰ ਪਾਉਣਾ। ਚਲੋ ਜਿਹੜਾ ਆਪਣਾ ਕੰਮ ਆ ਆਪਾਂ ਪਾ ਲੈਣੇ ਆ। ਮੈਂ ਕਦੇ ਨਹੀਂ ਤੀ ਤੁਹਾਨੂੰ ਦੱਸਿਆ ਸੀ ਵੀ ਮੈਂ ਵੀ ਚਲੋ ਫੇਰ ਵੀ ਇਹ ਦਿਮਾਗ 'ਚ ਤਾਂ ਰਹਿੰਦਾ ਹੀ ਹੈ ਨਾ ਵੀ ਜੇ ਮਾਂ ਹੁੰਦੀ, ਚਲੋ ਮਾਂ ਨਾਲ ਸੌ ਗੱਲਬਾਤ ਕਰਦਾ ਅਗਲਾ, ਹੈ ਨਾ। ਚਲੋ ਕੋਈ ਗੱਲ ਨਹੀਂ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੈ, ਉੱਕਣ ਹੀ ਬਣਦਾ ਹੈ। ਹਾਂਜੀ, ਆਪਾਂ ਉਰੇ ਨਾ ਪਸ਼ੂਆਂ ਦੀ ਧਾਰਾਂ ਚੋਣ ਲੱਗੇ ਵੇ ਤੀ। ਇਹ ਨਾ ਮੈਨੂੰ ਨਾ ਦੁੱਧ ਥੋੜ੍ਹਾ ਰਹਿ ਜਾਂਦਾ ਮਸ਼ੀਨ ਦੇ ਵਿੱਚ, ਤਾਂ ਕਰਕੇ ਆਪਾਂ ਨੂੰ ਇਹ ਮਸ਼ੀਨ ਜਿਹੜਾ ਥੋੜ੍ਹਾ ਰਹਿ ਜਾਂਦਾ ਦੁੱਧ, ਫਿਰ ਨਾ ਮੈਨੂੰ ਐਂ ਹੁੰਦਾ ਵੀ ਕਿਤੇ ਥਣਾਂ 'ਚ ਨਾ ਦੁੱਧ ਰਹਿ ਜਾਵੇ। ਆਪਾਂ ਤਾਂ ਕਰਕੇ ਨਾ ਫਿਰ ਮਸ਼ੀਨ ਨੂੰ ਨਾ, ਸੈੱਲਾਂ ਜਿਹੀਆਂ ਨੂੰ, ਇਹਨਾਂ ਨੂੰ ਨਾ ਆਪਾਂ ਫਿਰ ਖਿੱਚ ਦਿੰਦੇ ਹਾਂ, ਫਿਰ ਦੁੱਧ ਆ ਜਾਂਦਾ। ਚੱਲ ਜਿਹੜਾ ਮਾੜਾ ਮੋਟਾ ਬਚ ਜਾਂਦਾ, ਉਹ ਆਪਾਂ ਹੱਥ ਨਾਲ ਜੱਗ ਨਾਲ ਚੋ ਲੈਣੇ ਹੁੰਦੇ ਆ। ਵੈਸੇ ਬਚਦਾ ਤਾਂ ਹੈ ਹੀ ਨਹੀਂ। ਚਲੋ ਮੈਨੂੰ ਐਂ ਹੁੰਦਾ ਹੁੰਦਾ ਵੀ ਕਿਤੇ ਬਚ ਨਾ ਜਾਵੇ ਇਹਦੇ ਵਿੱਚ ਥਣਾਂ 'ਚ ਦੁੱਧ। ਨਹੀਂ ਬਚਦਾ ਹੈਗਾ, ਪਰ ਮਸ਼ੀਨ ਨਾਲ ਸਾਰਾ ਹੀ ਚੋਇਆ ਜਾਂਦਾ।
ਕਾਫੀ ਦਿਨ ਹੋ ਗਏ ਆਪਾਂ ਨੇ ਬਲੌਗ ਨਹੀਂ ਪਾਇਆ ਸੀ। ਮੇਰਾ ਬਸ ਊਂ ਹੀ ਐਂ ਹੁੰਦਾ ਤੀ ਵੀ ਚਲੋ ਕੁਛ ਜਦ ਤਿਉਹਾਰ ਹੁੰਦੇ ਨੇ, ਚਲ ਆਪਣੀ ਮਾਂ ਬਾਪ ਯਾਦ ਆਉਂਦੇ ਨੇ, ਬਹੁਤ ਜ਼ਿਆਦਾ ਯਾਦ ਆਉਂਦੇ ਨੇ। ਚਲ ਫੇਰ ਵੀ ਨਾ ਮਤਲਬ ਭੈਣ ਭਾਈ ਹੁੰਦੇ ਨੇ ਆਪਣੇ, ਹੈ ਨਾ, ਖੜ੍ਹਦੇ ਨੇ ਆਪਣੇ ਕੋਲ। ਚਲੋ ਆਪਣਾ ਯਾਦ ਨਹੀਂ ਆਉਣ ਦਿੰਦੇ, ਫਿਰ ਵੀ ਯਾਦ ਤਾਂ ਰਹਿੰਦੀ ਉਹ ਦਿਮਾਗ 'ਚ ਰਹਿੰਦੀ ਆ, ਹਰ ਟਾਈਮ ਰਹਿੰਦੀ ਆ ਦਿਮਾਗ 'ਚ ਤਾਂ, ਹੈ ਨਾ, ਵੀ ਜੇ ਮਾਂ ਹੁੰਦੀ, ਚਲੋ ਮਾਂ ਨਾਲ ਅਗਲਾ ਸੌ ਗੱਲਬਾਤ ਕਰਦਾ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਆਪਣੇ ਭੈਣਾਂ ਭਰਾਵਾਂ ਦਾ ਪਿਆਰ ਬਹੁਤ ਮਿਲਿਆ। ਮੈਂ ਬਹੁਤ ਖੁਸ਼ ਹਾਂ ਵੀ ਚੱਲ ਮੈਨੂੰ ਮੇਰੇ ਭਾਈ ਦਾ ਪਿਆਰ ਮਿਲਦਾ। ਮੇਰੇ ਦੋ ਭਾਈ ਨੇ, ਮਾਮਾ ਜੀ ਦਾ ਮੁੰਡਾ ਹੈ, ਬਹੁਤ ਜ਼ਿਆਦਾ ਕਰਦਾ ਮੇਰਾ, ਬਹੁਤ ਮਾਣ ਆਦਰ ਕਰਦਾ ਮੇਰਾ। ਜਿਉਂਦਾ ਰਹੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ, ਵਾਹਿਗੁਰੂ ਚੜ੍ਹਦੀਆਂ ਕਲਾਂ ਵਿੱਚ ਰਹਿਣ ਦੋਹੇ ਭਾਈ। ਚਲੋ ਬਹੁਤ ਵਧੀਆ ਕਰਦੇ ਨੇ ਨਾ ਮਾਣ ਆਦਰ ਆਪਣਾ, ਆਹੀ ਖੁਸ਼ੀ ਹੁੰਦੀ ਹੈ, ਹੋਰ ਕੀ। ਵੀ ਚੱਲ ਆਪਣਾ ਜਦ ਆਪਾਂ ਆਪਣੇ ਭੈਣ ਭਾਈ ਨੂੰ ਮਿਲਦੇ ਹਾਂ ਤਾਂ ਬਹੁਤ ਜ਼ਿਆਦਾ ਚਾਅ ਚੜ੍ਹਦਾ ਜੀ। ਸੌਰੀ ਜੀ, ਆਪਾਂ ਇਮੋਸ਼ਨਲ ਹੋ ਜਾਂਦੇ ਹਾਂ ਕਈ ਵਾਰੀ ਨਾ।
ਆਪਾਂ ਇੱਥੇ ਬੈਠੇ ਸੂਟ ਦੀ ਤਰਪਾਈ ਕਰ ਰਹੇ ਤੀ। ਇੱਥੇ ਮੈਂ ਕਿਹਾ ਵੀ ਚੱਲ ਸੂਟ ਦੀ ਤਰਪਾਈ ਕਰ ਲੈਣੇ ਆ। ਉਰੇ ਬੈਠੀ ਮੈਂ ਨਾ ਸੂਟ ਸਿਲਾਈ ਕਰੇ ਸੀ ਮਸ਼ੀਨ 'ਤੇ ਬੈਠ ਕੇ, ਕਈ ਸੂਟ ਤਿਆਰ ਕਰੇ ਸੀ ਮੈਂ। ਮੈਂ ਕਿਹਾ ਵੀ ਚੱਲ ਨਾ ਹੁਣ ਮੇਰੇ ਕੋਲ ਟਾਈਮ ਹੈਗਾ, ਮੈਂ ਨਾ ਅੱਜ ਹੁਣ ਬੈਠੀ ਮੈਂ ਤਰਪਾਈ ਕਰ ਰਹੀ ਤੀ, ਦੋ ਤਿੰਨ ਸੂਟ ਸੀਂਤੇ ਤੀ। ਮੈਂ ਉਰੇ ਬੈਠ ਕੇ ਮੈਂ ਕਿਹਾ ਚੱਲ ਜਿੰਨਾ ਕੁ ਟਾਈਮ ਮਿਲਦਾ ਆਪਾਂ ਉਨੀ ਕੁ ਆਪਾਂ ਫਟਾਫਟ ਤਰਪਾਈ ਕਰ ਦੇਣੀ ਆ। ਚਲੋ ਕੰਮ ਦੇ ਟਾਈਮ ਦੇ ਵਿੱਚ ਨਾ ਕਈ ਵਾਰੀ ਕੋਈ ਟਾਈਮ ਨਹੀਂ ਲੱਗਦਾ ਹੈਗਾ, ਕਦੇ ਕੋਈ ਕੰਮ ਹੋ ਜਾਂਦਾ, ਕਦੇ ਕੋਈ ਕੰਮ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਆਪਣਾ ਕੰਮ ਕਰਨਾ ਹੀ ਕਰਨਾ ਆਪਾਂ ਨੇ, ਕੋਈ ਡਰ ਨਹੀਂ ਹੈਗਾ ਆਪਣੇ ਕੰਮ ਦਾ। ਆਪਾਂ ਉੱਧਰ ਹੁਣ ਪਸ਼ੂਆਂ ਦਾ ਕੰਮ ਕਰਿਆ ਏ ਤੀ, ਰੋਟੀ ਬਣਾਉਣ 'ਤੇ ਰਹਿੰਦੀ ਤੀ। ਮੈਂ ਕਿਹਾ ਚੱਲ ਇੰਨੇ ਮੈਂ ਨਾ ਤਰਪਾਈ ਕਰ ਦਿੰਦੀ ਹਾਂ ਵੀ ਟਾਈਮ ਹੈਗਾ ਹਜੇ। ਏਕਮਜੋਤ ਉਹਨੂੰ ਅਚਾਰ ਲੈਣ ਗਏ ਤੀ। ਮੀਂਹ ਬਹੁਤ ਪੈਂਦਾ ਤੀ ਅੱਜ ਨਾ, ਮੌਸਮ ਬਹੁਤ ਜ਼ਿਆਦਾ ਖਰਾਬ ਤੀ ਸਵੇਰ ਦੀ। ਅੱਜ ਨਾ ਛੋਟੇ ਛੋਟੇ ਬਰੀਕ ਬਰੀਕ ਜਿਹੀਆਂ ਕਣੀਆਂ ਹੀ ਪੈ ਰਹੀਆਂ ਨੇ, ਮਾੜੀ ਮਾੜੀ ਭੂਰਕ ਜਿਹੀ ਪੈ ਰਹੀ ਆ। ਚਲੋ ਹੁਣ ਤਾਂ ਨਾ ਇਹ ਫਿਰ ਇੰਨਾ ਕੁ ਤਾਂ ਫਿਰ ਹੁੰਦਾ ਹੀ ਰਹਿੰਦਾ, ਬਰਸਾਤ ਦੇ ਦਿਨ 'ਚ ਮੀਂਹ ਪੈਂਦੇ ਰਹਿੰਦਾ। ਹਜੇ ਨਾ ਮੈਂ ਨਾ ਆ ਕੇ ਬੈਠ ਗਈ, ਮੈਂ ਨਾ ਉੱਧਰ ਪਸ਼ੂਆਂ ਕਨੀ ਅਜੇ ਧੂੰਆਂ ਕਰਨ।
ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।